ਅੰਮ੍ਰਿਤਸਰ 'ਚ ਅੱਜ ਵਾਲਮੀਕੀ ਸਮਾਜ ਤੇ ਸਫਾਈ ਮਜ਼ਦੂਰ ਸੇਵਕ ਅਤੇ ਹੋਰ ਜਥੇਬੰਦੀਆਂ ਵੱਲੋਂ ਮਿਲ ਕੇ ਕੱਲ੍ਹ ਦੇ ਅੰਮ੍ਰਿਤਸਰ ਬੰਦ ਕਰਨ ਨੂੰ ਲੈ ਕੇ ਇੱਕ ਅਹਿਮ ਮੀਟਿੰਗ ਕੀਤੀ ਗਈ, ਜਿਸ ਵਿੱਚ ਵਾਲਮੀਕੀ ਸਮਾਜ ਦੇ ਨਾਲ ਹੋਰ ਵੀ ਸ਼ਹਿਰ ਦੀਆਂ ਜਥੇਬੰਦੀਆਂ ਵੱਲੋਂ ਸਮਰਥਨ ਕੀਤਾ ਗਿਆ। ਉਨ੍ਹਾਂ ਕਿਹਾ ਕਿ ਇਸ ਨਿਕੰਮੀ ਪੰਜਾਬ ਸਰਕਾਰ ਤੇ ਇਸ ਨਿਕੰਮੇ ਪ੍ਰਸ਼ਾਸਨ ਦੇ ਖਿਲਾਫ ਇਹ ਅੰਮ੍ਰਿਤਸਰ ਸ਼ਹਿਰ ਨੂੰ ਬੰਦ ਕਰਨ ਜਾ ਰਹੇ ਹਾਂ। ਉਨ੍ਹਾਂ ਕਿਹਾ ਕਿ ਭੰਡਾਰੀ ਪੁਲ ਜਾਮ ਕਰਕੇ ਸ਼ਹਿਰ ਦੇ ਸਾਰੇ ਰਸਤੇ ਬੰਦ ਕੀਤੇ ਜਾਣਗੇ, ਆਵਾਜਾਈ ਪੂਰੀ ਤਰ੍ਹਾਂ ਠੱਪ ਕੀਤੀ ਜਾਵੇਗੀ ਤੇ ਇਸ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਦੇ ਲਈ ਕੀਤੇ ਹੋਏ ਵਾਅਦੇ ਚੇਤੇ ਕਰਾਉਣ ਨੂੰ ਲੈ ਕੇ ਅਸੀਂ ਬੰਦ ਕਰਨ ਜਾ ਰਹੇ ਹਾਂ।
ਹਾਂਜੀ, ਇਹ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਪਾਵਨ ਵਾਲਮੀਕੀ ਤੀਰਥ ਦੇ ਉੱਤੇ ਜਿਹੜੀ ਪਰਸੋਂ ਚੌਥ ਮੀਟਿੰਗ ਹੋਈ, ਉਹਦੇ ਵਿੱਚ ਨਿਰਣਾ ਜਿਹੜਾ 21 ਤਰੀਕ ਦਾ ਲਿਆ ਗਿਆ ਸੀ। ਅੱਜ ਵੀ ਉਹ ਫੈਸਲਾ ਜਿਹੜਾ ਉਹ ਪੂਰਾ ਕੀਤਾ ਗਿਆ ਵਾ ਕਿ 21 ਤਰੀਕ ਨੂੰ ਜਿਹੜਾ ਉਹ ਭੰਡਾਰੀ ਪੁਲ ਦੇ ਉੱਤੇ ਸਮੂਹ ਸਾਧ ਸੰਗਤ ਨੂੰ ਔਰ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ ਕਿ ਜਥਿਆਂ ਸਮੇਤ ਪਹੁੰਚੋ ਉੱਥੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਮੀਟਿੰਗ ਸੰਤ ਸਮਾਜ ਦੀ ਅਧਿਅਕਸ਼ਤਾ ਦੇ ਵਿੱਚ ਸੰਤ ਮਲਕੀਨ ਨਾਥ ਜੀ ਮਹਾਰਾਜ ਨੇ ਕੀਤੀ ਹੈ, ਜੋ ਕਿ ਅਸੀਂ ਇਲੈਕਸ਼ਨ ਤੇ ਲੰਘਾ ਦਿੱਤਾ ਸ਼ਾਂਤਮਈ ਢੰਗ ਦੇ ਨਾਲ, ਲੇਕਿਨ ਉੱਥੇ ਦਾ ਰੋਸ ਹੈ ਕਿ ਉੱਥੇ ਬੜੀ ਬੇਅਦਬੀ ਹੋ ਰਹੀ ਹੈ। ਉਹਦਾ ਰੀਜ਼ਨ ਇਹੀ ਹੈ ਕਿ ਦਲਿਤਾਂ ਦਾ ਤੀਰਥ, ਜਿੱਥੇ ਲਾਪਰਵਾਹੀ ਦਾ ਸਿੱਟਾ ਪੂਰਾ ਜ਼ੋਰਾਂ ਤੇ ਹੈ। ਅਸੀਂ 2-3 ਸਾਲਾਂ ਤੋਂ ਡਿਮਾਂਡ ਕਰਦੇ ਪਏ ਹਾਂ, ਨਿਸ਼ਾਨਦੇਹੀ ਹੋਵੇ, ਨੋ ਨਿਸ਼ਾਨਦੇਹੀ। ਉਸ ਦੀ ਮਰਿਆਦਾ ਨੂੰ ਕਾਇਮ ਰੱਖਿਆ ਜਾਵੇ, ਨੋ ਮਰਿਆਦਾ। ਇੱਥੇ ਤੱਕ ਕਿ ਉੱਥੇ ਪਰਕਰਮਾ ਵਿੱਚ ਦੋ ਨਵੇਂ ਕਬਜ਼ੇ ਜੀਐਮ ਨੇ ਪੈਸੇ ਲੈ ਕੇ ਕਰਵਾ ਦਿੱਤੇ। ਇੱਥੇ ਤਾਈਂ ਕਿ ਪਰਕਰਮਾ ਵਿੱਚ ਬਿਊਟੀ ਪਾਰਲਰ ਦੀ ਇੱਕ ਦੁਕਾਨ ਖੁੱਲ੍ਹ ਗਈ। ਮੁਲਾਜ਼ਮ ਸਫਾਈ ਸੇਵਕ ਹੈਗੇ ਨੇ 35, ਉਹਨਾਂ ਦੀਆਂ ਤਨਖਾਹਾਂ ਨਹੀਂ ਮਿਲਦੀਆਂ ਪਈਆਂ। ਸਿਕਿਉਰਿਟੀ ਗਾਰਡ ਨੇ 40, ਉਹਨਾਂ ਦੀਆਂ ਤਨਖਾਹਾਂ ਨਹੀਂ ਮਿਲਦੀਆਂ ਪਈਆਂ। ਉਹਦੇ ਨਾਲ ਨਾਲ ਜੋ ਨਜਾਇਜ਼ ਉੱਥੇ ਕਬਜ਼ੇ ਹੋ ਰਹੇ ਹਨ, ਕੋਈ ਵੀ ਪਰਵਾਹ ਨਹੀਂ ਕਰਦਾ। ਬਾਥਰੂਮਾਂ ਦੀ ਹਾਲਤ ਇਹੋ ਜਿਹੀ ਮਾੜੀ ਹੈ, ਕੋਈ ਜਾ ਨਹੀਂ ਸਕਦਾ। ਇੱਕ ਲੇਡੀਜ਼ ਪਾਉਣਾ ਹੈ ਜਿਹਦੀ ਇੰਨੀ ਦੁਰਦਸ਼ਾ ਹੋਵੇ, ਸਾਨੂੰ ਕਹਿੰਦਿਆਂ ਨੂੰ ਵੀ ਸ਼ਰਮ ਆਉਂਦੀ ਹੈ। ਕਾਫੀ ਦੇਰ ਤੋਂ ਰੌਲਾ ਪਾਉਂਦੇ ਹਾਂ, ਲੇਕਿਨ ਰੌਲਾ ਪਾਉਣ ਦੇ ਬਾਵਜੂਦ ਵੀ ਡੀਸੀ ਸਾਹਿਬ, ਪ੍ਰਸ਼ਾਸਨ ਪਰਵਾਹ ਨਹੀਂ ਕਰਦਾ। ਉਸੇ ਵਜ੍ਹਾ ਕਰਕੇ 21 ਤਰੀਕ ਨੂੰ ਇੱਕ ਪ੍ਰਦਰਸ਼ਨ ਅਸੀਂ ਰੱਖਿਆ, ਰੋਸ ਪ੍ਰਦਰਸ਼ਨ ਜੋ ਭੰਡਾਰੀ ਪੁਲ ਦੇ ਉੱਤੇ ਹੋਏਗਾ। ਉਹਦੇ ਵਿੱਚ ਆਵਾਜਾਈ ਵੀ ਬੰਦ ਹੋਵੇਗੀ, ਉੱਤੇ ਰੋਸ ਵੀ ਕਰਾਂਗੇ, ਜਿਹਦੇ ਨਾਲ ਪ੍ਰਸ਼ਾਸਨ ਸੁੱਤੇ ਪਏ ਦੀ ਨੀਂਦ ਨੂੰ ਜਗਾਇਆ ਜਾਵੇਗਾ। ਲੇਕਿਨ ਦਲਿਤਾਂ ਦਾ ਤੀਰਥ, ਦਲਿਤਾਂ ਦੇ ਵਿੱਚ ਇੰਨੀ ਜਿੰਦ ਜਾਨ ਹੈ, ਉਹ ਆਪਣਾ ਰੋਸ ਪ੍ਰਦਰਸ਼ਨ ਕਰ ਸਕਦੇ ਹਨ। ਲੇਕਿਨ ਉਸ ਦਿਨ ਸਫਾਈ ਮਜ਼ਦੂਰ ਯੂਨੀਅਨ, ਜਿੰਨੀਆਂ ਵੀ ਧਾਰਮਿਕ ਸੰਸਥਾਵਾਂ, ਭਗਵਾਨ ਵਾਲਮੀਕ ਆਸ਼ਰਮ ਧੂਨਾ ਸਾਹਿਬ ਟਰਸਟ, ਸੰਤ ਸਮਾਜ ਦੀ ਅਧਿਅਕਸ਼ਤਾ ਦੇ ਵਿੱਚ ਹੀ ਉੱਥੇ ਕੋਈ ਨਿਰਣਾ ਵੀ ਲਵੇਗਾ। ਸੰਤ ਸਮਾਜ ਕੋਈ ਐਲਾਨ ਵੀ ਕਰੇਗਾ ਕਿ ਇਹੋ ਜਿਹੀ ਨਿਕੰਮੀ ਸਰਕਾਰ, ਇਹੋ ਜਿਹੇ ਨਿਕੰਮੇ ਪ੍ਰਸ਼ਾਸਨ ਦੇ ਖਿਲਾਫ ਕੋਈ ਨਿਰਣਾ ਵੀ ਲਿਆ ਜਾਵੇਗਾ। ਸਾਡੀ ਤੇ ਇਹੀ ਬੇਨਤੀ ਹੈ ਸਾਰਿਆਂ ਨੂੰ ਕਿ ਉੱਧਰ ਹੁੰਮ ਹੁਮਾ ਕੇ ਭੰਡਾਰੀ ਪੁਲ ਤੇ 10 ਵਜੇ ਪਹੁੰਚੋ।
ਸਾਰਾ ਸਮਾਜ ਵੀ ਇਕੱਠਾ ਹੋਏਗਾ, ਪੰਜਾਬ ਚੋਂ ਲੋਕ ਵੀ ਆਉਣਗੇ, ਸ਼ਹਿਰਦਾਰ ਵੀ ਇਕੱਠਾ ਹੋਣਗੇ, ਸਫਾਈ ਸੇਵਕ ਵੀ ਆਉਣਗੇ, ਜਿਹਦੇ ਨਾਲ ਦਲਿਤਾਂ ਦੇ ਤੀਰਥ ਦੀ ਮਰਿਆਦਾ ਕਾਇਮ ਰੱਖਣ ਦੇ ਵਾਸਤੇ ਹਰ ਕੁਰਬਾਨੀ ਕਰਨ ਵਾਸਤੇ ਹਰ ਕੋਈ ਤਿਆਰ ਹੋਵੇਗਾ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਪਰ ਬਾਅਦ ਵਿੱਚ ਪ੍ਰਸ਼ਾਸਨ ਸੁਣਵਾਈ ਨਹੀਂ ਕਰਦਾ।
ਪ੍ਰਸ਼ਾਸਨ ਲਾਪਰਵਾਹੀ ਕਰਦਾ ਪਿਆ ਹੈ। ਲਾਪਰਵਾਹੀ ਦਾ ਸਿੱਟਾ ਹੀ ਹੈ ਜੀ 21 ਤਰੀਕ। ਇੱਧਰ ਕਰੋ ਕਾਕਾ।
ਵਿਨੋਦ ਕੁਮਾਰ ਬੇਟਾ, ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ। ਜਿਹੜੇ ਇਹ ਬਾਰ-ਬਾਰ ਸਾਨੂੰ ਮੀਟਿੰਗਾਂ ਕਰਨੀਆਂ ਪੈਂਦੀਆਂ। ਪਿੱਛੇ ਵੀ ਅਸੀਂ ਪੁਲ ਜਾਮ ਕੀਤਾ, ਸਾਰਾ ਕੁਝ ਕੀਤਾ, ਪਰ ਸਰਕਾਰ ਦੀ ਸਿਰ ਤੇ ਜੂੰ ਨਹੀਂ ਰਿੜਕਦੀ। ਸਾਡਾ ਇੱਕ ਮਸਲਾ ਸ਼ਾਇਦ ਇਹਨਾਂ ਨੇ ਨਹੀਂ ਬੋਲਿਆ, ਜਿਹੜਾ ਔਰਸ ਇਹਨਾਂ ਨੇ ਰੋਸਟਰ ਜਿਹੜਾ ਲਾਗੂ ਕੀਤਾ, ਰੋਸਟਰ ਦੇ ਬਾਰੇ ਅਸੀਂ ਇਹਨਾਂ ਨੂੰ, ਪੰਜਾਬ ਸਰਕਾਰ ਨੂੰ ਇਹ ਕਹਿੰਦੇ ਆ ਵੀ ਇਹ ਰੋਸਟਰ ਖਤਮ ਹੋਣਾ ਚਾਹੀਦਾ ਜਾਂ ਇਹਦਾ ਵੱਖਰਾ ਕਾਨੂੰਨ ਹੋਣਾ ਚਾਹੀਦਾ ਜਿਹੜਾ ਮੁਲਾਜ਼ਮਾਂ ਦੇ ਪ੍ਰਤੀ, ਭਰਤੀ ਦੇ ਪ੍ਰਤੀ। ਸਾਡਾ ਸਮਰਥਨ ਹਮੇਸ਼ਾ ਹੀ ਧੂਣਾ ਸਾਹਿਬ ਟਰਸਟ ਨਾਲ ਰਿਹਾ ਤੇ ਅੱਜ ਵੀ ਧੂਣਾ ਸਾਹਿਬ ਟਰਸਟ ਦੇ ਨਾਲ ਹੀ ਅਸੀਂ।
21 ਤਰੀਕ ਨੂੰ ਜਿਹੜਾ ਕਾਲ ਦੀ
21 ਤਰੀਕ ਦਾ ਅਸੀਂ ਤੇ ਆਲਰੇਡੀ ਨੋਟਿਸ ਦਿੱਤਾ ਦਾ ਕਾਰਪੋਰੇਸ਼ਨ ਬੰਦ ਕਰਨ ਨੂੰ, ਕੱਲ ਅਸੀਂ ਦਿੱਤਾ ਅਜੇ। ਉਹ ਸਾਡਾ 21 ਤਰੀਕ ਦਾ ਚੱਲਣਾ, 21 ਤਰੀਕ ਦੇ ਵੈਸੇ ਹੀ ਬੰਦ ਕਰ ਛੱਡਣਾ ਸੀ ਤੇ ਸਾਡਾ ਸਮਰਥਨ ਸਾਰਾ ਇਹਨਾਂ ਦੇ ਨਾਲ ਹੀ ਆ।
ਹਾਂਜੀ, ਪਹਿਲੇ ਤਾਂ ਸਾਰੀ ਸੰਗਤ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੋ ਅੱਜ ਦੀ ਮੀਟਿੰਗ ਦਾ ਆਗਾਜ਼ ਕੀ ਹੋਇਆ ਹੈ, ਜੋ ਗੱਦੀ ਨਸ਼ੀਨ ਸਤਿਗੁਰ ਮਲਕੀਤ ਨਾਥ ਜੀ ਦੀ ਰਹਿਨੁਮਾਈ ਹੇਠ, ਅਸੀਂ ਦੱਸਣਾ ਚਾਹੁੰਦੇ ਹਾਂ ਕਿ ਦੇਖੋ, ਜਦੋਂ ਦੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ ਮਹਾਰਾਜ ਜੀ ਨੇ, ਉਹਨਾਂ ਦਾ ਸਮਰਥਨ ਦੇ ਕੇ ਕਿ ਅੱਜ ਮਹਾਰਾਜ ਜੀ ਨੂੰ ਹੀ ਇੱਧਰ ਰੋਡਾਂ ਦੇ ਉੱਤੇ ਉਤਰਨਾ ਪੈ ਰਿਹਾ ਹੈ। ਉਹਨਾਂ ਨੂੰ ਹਰ ਦੁੱਖ ਕਸ਼ਟ ਝੱਲਣਾ ਪੈ ਰਿਹਾ ਹੈ। ਉਹਦੀ ਰੀਜਨ ਔਰ ਵਜ੍ਹਾ ਇਹੋ ਹੀ ਹੈ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਪੰਜਾਬ ਦੇ ਵਿੱਚ ਬਣੀ ਸੀ, ਉਹਨਾਂ ਨੂੰ ਵੱਧ ਚੜ੍ਹ ਕੇ ਮਹਾਰਾਜ ਜੀ ਵੱਲੋਂ ਸਮਰਥਨ ਦਿੱਤਾ ਗਿਆ। ਪਿੰਡਾਂ, ਕਸਬਿਆਂ ਤੋਂ, ਸ਼ਹਿਰਾਂ ਚੋਂ ਵੋਟਾਂ ਪਵਾਈਆਂ ਗਈਆਂ, ਜੋ ਕਿ ਮੌਜੂਦਾ ਸਰਕਾਰ ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਚੱਲ ਰਹੀ ਹੈ ਔਰ ਇਹਨਾਂ ਨੇ ਸਰਕਾਰ ਬਣਦਿਆਂ ਹੀ ਅੱਖਾਂ ਬਦਲ ਲਈਆਂ। ਸਾਡੇ ਸਾਹਿਬ ਪਾਤਸ਼ਾਹ ਸਤਿਗੁਰ ਮਲਕੀਤ ਨਾਥ ਮਹਾਰਾਜ ਜੀ ਅੱਜ ਉਹਨਾਂ ਨੂੰ ਕਹਿੰਦੇ ਨੇ ਕਿ ਜਿਹੜੀਆਂ ਤੁਸੀਂ ਸਾਡੇ ਨਾਲ ਵਾਅਦੇ ਜਿਹੜੇ ਕੀਤੇ ਸੀ, ਉਹਨਾਂ ਨੂੰ ਪੂਰਾ ਕਰੋ। ਉਹਨਾਂ ਨੂੰ ਪੂਰਾ ਕਰਨ ਦੀ ਬਜਾਏ ਅੱਜ ਸਾਨੂੰ ਝੂਠੇ ਆਸ਼ਵਾਸਨ ਦਿੱਤੇ ਜਾਂਦੇ ਨੇ ਕਿ ਤੁਹਾਡਾ ਸ਼ਰਾਈਨ ਬੋਰਡ ਭੰਗ ਜਿਹੜਾ ਅਸੀਂ ਕਰਾਂਗੇ ਔਰ ਨਾਲ ਦੀ ਨਾਲ ਹੀ ਜਿਹੜੇ ਸਫਾਈ ਦਾ ਉੱਥੇ ਦੇਖ ਰੇਖ ਅਸੀਂ ਪੂਰੇ ਪੱਕੇ ਤੌਰ ਤੇ ਉਹਦਾ ਕੰਮ ਕਰਾਂਗੇ। ਕਿ ਦੇਖੋ, ਅੱਜ ਤੁਸੀਂ ਪਾਵਨ ਵਾਲਮੀਕੀ ਤੀਰਥ ਦੀ ਮਰਿਆਦਾ ਹੋਂਦ ਨੂੰ ਖਤਰਾ ਹੋ ਰਿਹਾ ਹੈ, ਉੱਥੇ ਮਰਿਆਦਾ ਭੰਗ ਹੋ ਰਹੀ ਹੈ। ਜਿਸ ਤਰ੍ਹਾਂ ਕਿ ਸਾਡੇ ਸਤਿਕਾਰਯੋਗ ਸੀਐਮ ਆਪਣੇ ਭਗਵੰਤ ਮਾਨ ਜੀ ਨੇ ਮਹਾਰਾਜ ਜੀ ਨੂੰ ਆਸ਼ਵਾਸਨ ਦਵਾਇਆ ਸੀ ਕਿ ਸਰਕਾਰ ਬਣਦਿਆਂ ਸਾਰ ਹੀ ਅਸੀਂ ਤੁਹਾਡਾ ਸ਼ਰਾਈਨ ਬੋਰਡ ਜਿਹੜਾ ਭੰਗ ਕਰਾਂਗੇ, ਉਹ ਅੱਜ ਤੱਕ ਨਹੀਂ ਕੀਤਾ। ਕਿ ਆਉਣ ਵਾਲਾ ਟਾਈਮ ਅਸੀਂ ਦੱਸਣਾ ਚਾਹੁੰਦੇ ਹਾਂ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਕਿ ਆਉਣ ਵਾਲਾ ਟਾਈਮ ਜਿਹੜਾ ਮਹਾਰਾਜ ਜੀ ਵੱਲੋਂ ਇੱਕ ਹਫ਼ਤੇ ਦਾ ਟਾਈਮ ਪਹਿਲਾਂ ਦਿੱਤਾ ਗਿਆ ਸੀ, 21 ਤਰੀਕ ਦਾ ਜਿਹੜਾ ਧਰਨੇ ਦੀ ਆਲੋਚਨਾ, ਧਰਨੇ ਦੀ ਅਗਵਾਈ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਜੋ 21 ਤਰੀਕ ਨਿਰਣਾ ਲਿੱਤਾ ਗਿਆ ਸੀ, ਅੱਜ ਤੱਕ ਕਿਸੇ ਪ੍ਰਸ਼ਾਸਨ ਨੇ, ਸੀਐਮ ਨੇ, ਕੋਈ ਡਿਪਟੀ ਮੰਤਰੀ ਨੇ, ਕਿਸੇ ਨੇ ਵੀ ਮਹਾਰਾਜ ਜੀ ਨਾਲ ਕੋਲ ਕਨੈਕਟ ਨਹੀਂ ਕੀਤੀ ਗਈ ਕਿ ਮਹਾਰਾਜ ਜੀ, ਜੇ ਤੁਸੀਂ 21 ਤਰੀਕ ਦਾ ਧਰਨਾ ਕੀਤਾ, ਇਹਦੀ ਸਾਨੂੰ ਵਜ੍ਹਾ ਦੱਸੋ, ਅਸੀਂ ਹੱਲ ਕਰਦੇ ਹਾਂ। ਕੋਈ ਹੱਲ ਨਹੀਂ ਨਿਕਲਿਆ, ਨਾ ਹੀ ਕਿਸੇ ਦਾ ਫੋਨ ਔਰ ਨਾ ਹੀ ਕਿਸੇ ਦਾ ਮੈਸੇਜ ਆਇਆ। ਹੁਣ ਅਸੀਂ ਦੱਸਣਾ ਚਾਹੁੰਦੇ ਹਾਂ ਕਿ 21 ਤਰੀਕ ਨੂੰ ਜੋ ਵੀ ਪ੍ਰਸ਼ਾਸਨ ਔਰ ਪੰਜਾਬ ਸੀਐਮ ਨੂੰ ਦੱਸਣਾ ਚਾਹੁੰਦੇ ਹਾਂ, 21 ਤਰੀਕ ਨੂੰ ਵੱਧ ਚੜ੍ਹ ਕੇ ਭੰਡਾਰੀ ਪੁਲ ਤੇ ਜਾਮ ਲਗਾਵਾਂਗੇ, ਚੱਕਾ ਜਾਮ ਕਰਾਂਗੇ, ਭੁੱਖ ਹੜਤਾਲ ਰੱਖਾਂਗੇ ਔਰ ਨਾਲ ਦੀ ਨਾਲ ਹੀ ਦੋ ਚਾਰ ਸੰਤ ਜਿਹੜੇ ਮਰਨ ਵਰਤਨ ਤੇ ਬੈਠਣਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
India Crime News, जुल्म के खिलाफ जंग। आप देख रहे हैं India Crime News.